ਅਮਨਦੀਪ ਜੰਤੀਪੁਰ! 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 ਅਮਨਦੀਪ ਜੰਤੀਪੁਰ!
ਭਾਜੀ, ਹੈਲੋ, ਆਓ ਇੱਧਰ ਆ ਗਏ।
ਆਇਓ, ਆਇਓ।
ਹੈਲੋ, ਹੈਲੋ, ਆ ਅੱਗੇ ਆ ਕੇ।
ਜਿੰਦਾਬਾਦ! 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 ਅਮਰ ਜੈਂਤੀਪੁਰੀਆ! ਅਮਰ ਜੈਂਤੀਪੁਰੀਆ! ਅਮਰ ਜੈਂਤੀਪੁਰੀਆ! ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ।
ਸਤਿ ਸ੍ਰੀ ਅਕਾਲ।
ਅਕਾਲ ਜੀ।
ਜੀ ਸਰ, ਅੱਜ ਜੋ ਆਪਣਾ ਪੰਜਾਬ ਪ੍ਰਧਾਨ ਰਾਜਾ ਵੜਿੰਗ ਜੀ ਦਾ ਆਪਣਾ ਭਰਵਾਂ ਸਵਾਗਤ ਕੀਤਾ ਗਿਆ, ਕੀ ਕਹਿਣਾ ਚਾਹੋਗੇ ਜੀ?
ਪਹਿਲਾਂ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਲਈ। ਮੈਂ thank you ਕਰਦਾ ਤੁਹਾਡੇ ਚੈਨਲ ਦਾ ਕਿ ਤੁਸੀਂ ਇੱਥੇ ਆਏ, ਸਾਨੂੰ ਟਾਈਮ ਦਿੱਤਾ। ਇੱਥੇ ਅੱਜ ਸਾਡੇ ਵੱਡੇ ਭਾਜੀ ਅਮਨਦੀਪ ਜੈਂਤੀਪੁਰ ਦੀ ਰਹਿਨੁਮਾਈ ਹੇਠ ਸਾਡੀ ਸਮੂਹ ਕਾਂਗਰਸ ਪਾਰਟੀ ਦੇ ਵਰਕਰ, ਸਾਡੇ ਇਲਾਕੇ ਦੇ ਸਾਰੇ ਭਰਾ ਇੱਥੇ ਇਕੱਠੇ ਹੋਏ ਤੇ ਅਸੀਂ ਰਾਜਾ ਵੜਿੰਗ ਆਪਣੇ ਕਾਂਗਰਸ ਕਮੇਟੀ ਦੇ ਪ੍ਰਧਾਨ ਇੱਥੇ ਆਏ, ਉਹਨਾਂ ਦਾ ਆਪਣੇ welcome ਕੀਤਾ। ਉਹ ਗੁਰਦਾਸਪੁਰ ਰੈਲੀ, ਮਨਰੇਗਾ ਬਚਾਓ ਰੈਲੀ ਜਿਹੜੀ ਸਰਦਾਰ ਬਾਹਰਾ ਸਾਹਿਬ ਜੀ ਨੇ ਉੱਥੇ ਅਰੇਂਜ ਕਰਵਾਈ ਸੀ, ਉੱਥੇ ਜਾਣ ਕਰਕੇ ਉਹਨਾਂ ਦਾ ਇੱਥੇ ਆਏ ਨੇ ਸਾਡੇ।
ਜੇ ਗੱਲ ਕਰੀਏ ਤੇ ਕਾਫੀ ਆਪਣਾ ਪਬਲਿਕ ਆਈ ਹੈ ਇੱਥੇ, ਕੀ ਕਹਿਣਾ ਚਾਹੋਗੇ?
ਭਾਜੀ, ਇਹ ਅਮਨਦੀਪ ਭਾਜੀ ਆਪਣੇ ਸਾਡੇ ਜਿਹੜੇ ਲੋਕਾਂ ਦੇ ਚਹੇਤੇ ਲੀਡਰ ਨੇ ਤੇ ਸਾਡੇ ਵੀ ਅਗਾਂਹ ਵਧੂ ਯੰਗ ਲੀਡਰ, ਅਸੀਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ। ਉਹਨਾਂ ਦੇ ਬਦੌਲਤ ਤੇ ਸਾਡੇ ਇਲਾਕੇ ਦੀ ਸਮੁੱਚੀ ਕਾਂਗਰਸ ਜਿੰਨੀ ਵੀ ਆ, ਸਾਡੇ ਭਰਾ ਛੋਟੇ ਵੱਡੇ ਸਾਰੇ ਆਏ, ਉਹਨਾਂ ਦਾ thank you ਕਰਦੇ।
ਭਾਜੀ, ਜੇ ਗੱਲ ਕਰੀਏ ਤੇ ਆਉਣ ਵਾਲੀ ਆਪਣਾ 27 ਦੀ ਚੋਣਾਂ ਦਾ ਮੋਢੇ ਵੱਜਦਾ
ਭਾਜੀ, ਇਹ ਫੇਰ ਤੁਸੀਂ ਉਹ ਕੁਐਸਚਨ ਪੁੱਛ ਲਿਆ, ਕੰਧ ਤੇ ਲਿਖਿਆ ਜੀ। ਮੈਂ ਪਹਿਲਾਂ ਵੀ ਕਿਹਾ ਸੀ, ਸ਼ਾਇਦ ਤੁਸੀਂ ਜਦੋਂ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਦੇ ਵਿੱਚ ਹੀ ਪੁੱਛਿਆ ਹੋਊਗਾ, ਕੰਧ ਤੇ ਲਿਖਿਆ ਜੀ, ਆਉਣ ਵਾਲੀ 27 ਦੇ ਵਿੱਚ ਕਾਂਗਰਸ ਸਰਕਾਰ ਪੱਕੀ ਹੈ ਤੇ ਅਸੀਂ ਜਿੰਨਾ ਵੀ ਸਾਡਾ ਯੋਗਦਾਨ ਹੋ ਸਕਦਾ ਆਪਣੇ ਲੈਵਲ ਤੇ, ਪਾਰਟੀ ਲੈਵਲ ਤੇ ਅਸੀਂ ਲਾਵਾਂਗੇ।
ਜੀ ਤਤਲਾ ਸਾਹਿਬ, ਅੱਜ ਜੋ ਕਾਂਗਰਸ ਦੀ ਆਪਣਾ ਇੱਕ ਬਹੁਤ ਵੱਡੀ ਆਪਣਾ ਰੈਲੀ ਹੋਈ ਏ ਮਨਰੇਗਾ ਬਚਾਓ ਦੇ, ਬਹੁਤ ਭਾਰੀ ਇਕੱਠ ਵੇਖਣ ਨੂੰ ਮਿਲਿਆ, ਕੀ ਕਹਿਣਾ ਚਾਹੋਗੇ?
ਸਭ ਤੋਂ ਵੱਡੀ ਤੇ ਖੁਸ਼ੀ ਵਾਲੀ ਗੱਲ ਆ ਕਿ ਸਾਡੇ ਜਿਹੜੇ ਪੰਜਾਬ ਦੇ ਪ੍ਰਧਾਨ ਆ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਤੇ ਸਮੁੱਚੀ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਆ, ਉਹ ਜਦੋਂ ਜਿੱਥੇ ਸਥਾਨ ਦਾਣਾ ਮੰਡੀ ਗੁਰਦਾਸਪੁਰ ਵਿਖੇ ਬਰਿੰਦਰਜੀਤ ਸਿੰਘ ਜੀ ਪਾਹੜਾ MLA Gurdaspur ਤੋਂ, ਉਹਨਾਂ ਨੇ ਉੱਥੇ ਜਿਹੜੀ ਮੀਟਿੰਗ ਕਰਾਉਣੀ ਸੀ, ਉਸ ਤੋਂ ਪਹਿਲਾਂ ਇਹ ਸਮੁੱਚੀ ਲੀਡਰਸ਼ਿਪ ਦਾ ਜਿਹੜੀ ਹਾਈ ਕਮਾਂਡ ਵੀ ਆ, ਉਹਦਾ ਐਡਵੋਕੇਟ ਅਮਨਦੀਪ ਸਿੰਘ ਜੈਂਤੀਪੁਰ ਨੇ ਜਿਸ ਤਰ੍ਹਾਂ ਭਰਵਾਂ ਸਵਾਗਤ ਕੀਤਾ, ਅੱਡਾ ਨੌਸ਼ਹਿਰਾ ਮੱਝਾ ਸਿੰਘ ਰੁਕੇ, ਉਹਨਾਂ ਨੇ ਰੁਕੇ ਆ, ਉਹਨਾਂ ਦਾ ਸ੍ਰੀ ਸਾਹਿਬ ਤੇ ਸਰੋਪੇ ਦੇ ਕੇ ਸਨਮਾਨਿਤ ਕੀਤਾ। ਅਤੇ ਇੱਕ ਵੇਖਣ ਵਾਲੀ ਗੱਲ ਆ ਕਿ ਬੜੇ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਮੈਸੇਜ ਲਾਏ ਸੀ, ਪਾਰਟੀ ਦੇ ਵਰਕਰਾਂ ਦੇ ਵਿੱਚ ਇੰਨਾ ਜੋਸ਼ ਸੀ ਕਿ ਸੈਂਕੜਿਆਂ ਦੀ ਤਾਦਾਦ ਦੇ ਵਿੱਚ, ਗਿਣਤੀ ਤੁਸੀਂ ਆਪ ਜਾਣਦੇ ਜੇ ਕਿ 3-4 ਕਿਲੋਮੀਟਰ ਦੇ ਵਿੱਚ ਗੱਡੀਆਂ ਦਾ ਕਾਫਲਾ ਸੀ। ਉਸ ਗੱਲ ਦਾ ਜਿਹੜਾ, ਕਿਉਂਕਿ ਹਮੇਸ਼ਾ ਕਾਂਗਰਸ ਨੇ ਹੀ ਸਾਡੀ ਰੀੜ੍ਹ ਦੀ ਹੱਡੀ ਕਹਿ ਲਈਏ, ਜਿਹੜਾ ਮਜ਼ਦੂਰ ਵਾ, ਉਹ ਕਾਂਗਰਸ ਨੇ ਹਮੇਸ਼ਾ ਗਰੀਬਾਂ ਦੀ ਬਾਂਹ ਫੜੀ ਆ। ਤੇ ਜਿਹੜੀਆਂ ਸਾਡੀਆਂ ਪਾਲਿਸੀਆਂ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦੇ ਵੇਲੇ ਤੋਂ, ਅੱਜ ਤੋਂ 20 ਸਾਲ ਪਹਿਲਾਂ ਮਨਰੇਗਾ ਚੱਲ ਰਹੀ ਆ, ਇੱਕ ਉਹਦਾ ਨਾਮ ਬਦਲਤਾ, 40% ਕਹਿ ਰਹੇ ਆ ਪੰਜਾਬ ਦਵੇ, ਪੰਜਾਬ ਕੋਲ 10% ਹੀ ਦਿੱਤਾ ਜਾ ਰਿਹਾ। ਕਿਸ਼ਤਾਂ ਦੇ ਪੰਜਾਬ ਜਿਹੜਾ ਵਾ ਉਹ ਪੇ ਕਰ ਰਿਹਾ ਵਾ, ਕਰਜ਼ਾ ਹੋਰ ਚੁੱਕ ਕੇ ਉਹਦੀ ਲਿਮਟ ਵਧਾ ਕੇ। ਸੋ ਇਸ ਕਰਕੇ ਜਿਹੜਾ ਕਾਂਗਰਸ ਨੇ, ਪਾਰਟੀ ਨੇ ਇਹਨਾਂ ਦੀ ਬਾਂਹ ਫੜੀ ਆ ਗਰੀਬਾਂ ਦੀ, ਇਹ ਗਰੀਬਾਂ ਦੀ ਹਮਦਰਦ, ਕਿਸਾਨ, ਮਜ਼ਦੂਰਾਂ, ਵਪਾਰੀਆਂ ਦੀ ਪਾਰਟੀ ਆ। ਆਉਣ ਵਾਲਾ ਸਮਾਂ ਲੱਗਦਾ 2027 ਦੇ ਆਉਣ ਵਾਲਾ ਸਮਾਂ ਕਾਂਗਰਸ ਦਾ ਵਾ। ਤੇ ਸਾਡਾ ਨੌਜਵਾਨ ਆਗੂ, ਸਾਡਾ ਛੋਟਾ ਵੀਰ ਐਡਵੋਕੇਟ ਅਮਨਦੀਪ ਜੈਂਤੀਪੁਰ, ਮੈਂ ਵੇਖਦਾ ਵਾਂ ਵੀ ਅਜੇ ਕੋਈ ਬਹੁਤੀ ਲੰਬੀ ਗੱਲ ਨਹੀਂ ਆ, ਜਦੋਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਤੇ ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਹੋਈਆਂ ਵਾ, ਉਦੋਂ ਹੀ ਪਿੰਡਾਂ ਦੇ ਵਿੱਚ ਆਉਣਾ ਸ਼ੁਰੂ ਕੀਤਾ ਵਾ। ਤੇ ਇੱਕ 15-20 ਦਿਨਾਂ ਦੇ ਵਿੱਚ ਇੰਨਾ ਪਿਆਰ ਜਿਹੜਾ ਵਾ, 15-20 ਸਾਲ ਲੱਗ ਜਾਂਦੇ ਆ, ਲੋਕਾਂ ਦਾ ਜਿਹੜਾ ਪਿਆਰ ਆ ਉਹਨਾਂ ਦੇ ਨਾਲ ਆ। ਤੇ ਬਟਾਲਾ ਜਿਹੜਾ ਵਾ ਸਾਰਾ ਹਲਕਾ ਜੈਂਤੀਪੁਰ ਦੀ ਅਗਵਾਈ ਹੇਠ।
ਤਤਲਾ ਸਾਹਿਬ, ਇੱਕ ਬਹੁਤ ਵੱਡੀ ਵੇਖਣ ਵਾਲੀ ਗੱਲ ਆਈ ਹੈ ਕਿ ਜਿਹੜੇ ਸਮੂਹ ਲੀਡਰਸ਼ਿਪ ਹੀ ਪੰਜਾਬ ਦੀ ਇੱਕ ਕਤਾਰ ਦੇ ਵਿੱਚ ਮਿਲੀ ਹੈ, ਉਹ ਕੀ ਕਹਿਣਾ ਚਾਹੋਗੇ ਉਹਦੇ ਤੇ?
ਇਹ ਜਿਸ ਤਰ੍ਹਾਂ ਸਟੇਜ ਤੇ ਮਿਲੀ ਹੈ ਨਾ, ਇਸ ਤਰ੍ਹਾਂ ਹੀ ਇਹ ਗਰਾਊਂਡ ਤੇ ਮਿਲੇ ਤੇ ਇਹਨਾਂ ਨੂੰ ਕੋਈ ਹਰਾਉਣ ਵਾਲਾ ਨਹੀਂਗਾ। ਕਾਂਗਰਸ ਪਾਰਟੀ ਜਦੋਂ ਵੀ ਹਾਰਦੀ ਆ, ਇਹ ਆਪਣੇ ਹਰਾਉਂਦੇ ਆ। ਇਹਨਾਂ ਨੂੰ ਚਾਹੀਦਾ ਇਕਮੁੱਠ ਹੋ ਕੇ ਸਰਕਾਰ ਬਣਾ ਲੈਣ। ਸਰਕਾਰ ਬਣਨ ਤੋਂ ਬਾਅਦ ਜਿਹੜੀ ਅਗਲੀ ਗੱਲ ਆ ਨਾ, ਮੁੱਖ ਮੰਤਰੀ ਦੀ ਜਾਂ ਕੋਈ ਵੀ, ਉਹ ਬਾਅਦ ਦੀ ਗੱਲ ਆ। ਪਹਿਲਾਂ ਆਓ ਇਕੱਠੇ ਹੋ ਕੇ ਸਾਰੇ ਸਰਕਾਰ ਬਣਾਈਏ, ਕਿਉਂਕਿ ਵਰਕਰ ਜਿਹੜਾ ਵਾ ਉਹ ਪੂਰੀ ਤਰ੍ਹਾਂ ਨਾਲ ਖੜ੍ਹਾ ਵਾ। ਲੀਡਰਸ਼ਿਪ ਦਾ ਹੁਣ ਦਿਲ ਕੀ ਹੈ, ਅਸੀਂ ਨਹੀਂ ਜਾਣਦੇ।